ਇੰਗਲੈਂਡ ਦੇ ਵਿੱਚ ਇੱਕ ਹਰਮਹਿੰਦਰ ਕੌਰ ਸੰਘੇੜਾ ਨਾਮ ਦੀ ਪੰਜਾਬੀ ਸਿੱਖ ਪਰਿਵਾਰ ਦੀ ਕੁੜੀ ਇੱਕ ਮੁਸਲਮਾਨ ਮੁੰਡੇ ਨੂੰ ਪਿਆਰ ਕਰ ਪੈਂਦੀ ਹੈ। ਉਸ ਮੁਸਲਮਾਨ ਮੁੰਡੇ ਦੇ ਪਿਆਰ ਵਿੱਚ ਇਹ ਪੰਜਾਬੀ ਸਿੱਖ ਕੁੜੀ ਇੰਨੀ ਕੁ ਅੰਨ੍ਹੀ ਹੋ ਜਾਂਦੀ ਹੈ ਕਿ ਫਿਰ ਉਹਦੇ ਪਿੱਛੇ ਆਪਣਾ ਧਰਮ ਬਦਲ ਲੈਂਦੀ ਹੈ, ਇਸਲਾਮ ਨੂੰ ਕਬੂਲ ਕਰ ਲੈਂਦੀ ਆ, ਹਲਾਲ ਖਾਣਾ ਸ਼ੁਰੂ ਕਰ ਦਿੰਦੀ ਆ। ਫਿਰ ਉਸ ਮੁਸਲਮਾਨ ਮੁੰਡੇ ਨੇ ਇਸ ਕੁੜੀ ਨਾਲ ਇਹੋ ਜਿਹੀ ਚਾਲ ਖੇਡੀ ਕਿ ਇਹਨੂੰ 14 ਸਾਲ ਦੀ ਜੇਲ੍ਹ ਹੋ ਗਈ। ਗੱਲ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਤੁਹਾਨੂੰ ਕਹਾਣੀ ਸੁਣਾਉਣੀ ਆ ਹਰਮਹਿੰਦਰ ਕੌਰ ਸੰਘੇੜਾ ਦੀ, ਕਿ ਉਹਦੇ ਨਾਲ ਇੰਗਲੈਂਡ ਦੇ ਵਿੱਚ ਕੀ ਕੁਝ ਵਾਪਰਿਆ ਤੇ ਕਿਵੇਂ ਉਹਨੂੰ 14 ਸਾਲਾਂ ਦੀ ਜੇਲ੍ਹ ਹੋਈ। ਜਿਹੜੀ ਹਰਮਹਿੰਦਰ ਕੌਰ ਸੰਘੇੜਾ ਹੁੰਦੀ ਆ, ਇਹ ਇੱਕ ਡੈਂਟਲਿਸਟ ਦੀ ਪੜ੍ਹਾਈ ਕਰ ਰਹੀ ਹੁੰਦੀ ਆ। ਪੜ੍ਹਾਈ ਕਰਦਿਆਂ ਦੌਰਾਨ 2005 ਦੇ ਵਿੱਚ ਇੱਕ ਪਾਰਟੀ ਹੁੰਦੀ ਆ, ਉਸ ਪਾਰਟੀ ਦੇ ਵਿੱਚ ਹਰਮਹਿੰਦਰ ਕੌਰ ਸੰਘੇੜਾ ਗਈ ਹੁੰਦੀ ਆ ਤੇ ਉੱਥੇ ਇਹਦੀ ਮੁਲਾਕਾਤ ਇੱਕ ਮੁਸਲਮਾਨ ਮੁੰਡੇ ਨਾਲ ਹੁੰਦੀ ਆ, ਜਿਹੜਾ ਕਿ ਪਿੱਛੋਂ ਪਾਕਿਸਤਾਨ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਸੀਗਾ। ਉਸ ਮੁੰਡੇ ਦਾ ਨਾਮ ਹੁੰਦਾ ਸੈਰ ਅਲੀ। ਸੈਰ ਅਲੀ ਨੂੰ ਵੇਂਹਦਿਆਂ ਸਾਰ ਜਿਹੜੀ ਹਰਮਿੰਦਰ ਸੰਘੇੜਾ ਹੁੰਦੀ, ਉਹ ਪਸੰਦ ਕਰ ਲੈਂਦੀ ਆ, ਅੱਖਾਂ ਅੱਖਾਂ 'ਚ ਉਹਨੂੰ ਪਿਆਰ ਕਰਨ ਲੱਗ ਜਾਂਦੀ ਆ। ਫਿਰ ਪਾਰਟੀ ਚੱਲਦਿਆਂ ਦੌਰਾਨ ਹੀ ਜਿਹੜੀ ਹਰਮਿੰਦਰ ਕੌਰ ਸੰਘੇੜਾ ਹੁੰਦੀ ਆ, ਇਹ ਸੈਰ ਅਲੀ ਨੂੰ ਮਿਲਦੀ ਆ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਆ, ਉਹਦਾ ਨੰਬਰ ਲੈ ਲੈਂਦੀ ਆ। ਉਸ ਤੋਂ ਬਾਅਦ ਫੋਨ ਤੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਲੈਂਦੇ ਆ। 15-20 ਦਿਨਾਂ ਬਾਅਦ ਜਿਹੜੀ ਹਰਮਿੰਦਰ ਕੌਰ ਸੰਘੇੜਾ ਹੁੰਦੀ ਆ, ਇਹ ਸੈਰ ਅਲੀ ਨੂੰ ਮਿਲਣ ਲਈ ਜਾਂਦੀ ਆ ਤੇ ਪਹਿਲੀ ਮੁਲਾਕਾਤ 'ਚ ਸਾਰੀਆਂ ਹੱਦਾਂ ਪਾਰ ਕਰ ਜਾਂਦੀ ਆ, ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੀ ਆ। ਪਰ ਹਰਮਿੰਦਰ ਕੌਰ ਸੰਘੇੜਾ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਮੁੰਡੇ ਪਿੱਛੇ ਮੈਂ ਪਾਗਲ ਹੋਈ ਫਿਰਦੀ ਆ, ਇਹ ਮੁੰਡਾ ਇੱਕ ਪਲੇ ਬੁਆਏ ਆ, ਇਹ ਨਿੱਤ ਨਵੀਆਂ ਕੁੜੀਆਂ ਦਾ ਸ਼ੌਕੀਨ ਆ, ਇਹ ਨਿੱਤ ਨਵੇਂ ਬੈੱਡ ਤੇ ਸੇਜ ਹੰਢਾਉਂਦਾ। ਪਰ ਹਰਮਿੰਦਰ ਕੌਰ ਸੰਘੇੜਾ ਲਈ ਸੈਰ ਅਲੀ ਬਹੁਤ ਸ਼ਰੀਫ ਸੀ, ਬੜਾ ਇਮਾਨਦਾਰ ਬਣ ਕੇ ਦਿਖਾਉਂਦਾ ਸੀਗਾ। ਚਲੋ ਜੀ, ਉਸ ਤੋਂ ਬਾਅਦ ਸਮਾਂ ਆਉਂਦਾ 2006 ਦਾ। ਜਿਹੜੀ ਹੁਣ ਹਰਮਿੰਦਰ ਕੌਰ ਸੰਘੇੜਾ ਸੀ, ਇਹ ਇੰਨੀ ਕੁ ਇਸ਼ਕ 'ਚ ਅੰਨ੍ਹੀ ਹੋ ਚੁੱਕੀ ਸੀ ਵੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਸੀਗਾ। 2006 ਦੇ ਦਸੰਬਰ ਵਿੱਚ ਆ ਕੇ ਜਿਹੜੀ ਹਰਮਿੰਦਰ ਕੌਰ ਸੰਘੇੜਾ ਹੁੰਦੀ ਆ, ਇਹ ਸੈਰ ਅਲੀ ਨੂੰ ਕਹਿੰਦੀ ਆ ਵੀ ਮੇਰੇ ਨਾਲ ਵਿਆਹ ਕਰਾ। ਹੁਣ ਜਿਹੜਾ ਸੈਰ ਅਲੀ ਸੀਗਾ, ਉਹਦਾ ਹਰਮਿੰਦਰ ਕੌਰ ਨਾਲ ਕੋਈ ਪਿਆਰ ਪਿਊਰ ਨਹੀਂ ਸੀਗਾ, ਉਹਦਾ ਸਿਰਫ ਟਾਈਮ ਪਾਸ ਸੀਗਾ। ਹੁਣ ਖਹਿੜਾ ਉਹ ਵੀ ਛਡਾਉਣਾ ਚਾਹੁੰਦਾ ਸੀਗਾ ਵੀ ਯਾਰ ਕਿੱਧਰ ਗੱਲ 'ਚ ਸਿਆਪਾ ਪਾ ਲਿਆ ਹਨਾ, ਵੀ ਤਾਂ ਖਹਿੜਾ ਨਹੀਂ ਛੱਡਦੀ। ਸੈਰ ਅਲੀ ਨੇ ਇਹ ਗੱਲ ਕਹਿ ਦਿੱਤੀ ਵੀ ਦੇਖ ਬਈ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਮੇਰੇ ਘਰਦਿਆਂ ਨੇ ਨਹੀਂ ਮੰਨਣਾ, ਕਿਉਂਕਿ ਤੂੰ ਸਿੱਖਾਂ ਦੀ ਕੁੜੀ ਆ, ਮੈਂ ਮੁਸਲਮਾਨਾਂ ਦਾ ਮੁੰਡਾ, ਤੇਰਾ ਧਰਮ ਹੋਰ ਆ, ਮੇਰਾ ਧਰਮ ਹੋਰ ਆ, ਵੀ ਮੇਰੇ ਘਰਦਿਆਂ ਨੇ ਨਹੀਂ ਮੰਨਣਾ, ਆਪਣਾ ਵਿਆਹ ਨਹੀਂ ਹੋ ਸਕਦਾ। ਪਰ ਜਿਹੜਾ ਅਸਲ ਸੱਚ ਸੀਗਾ, ਉਹ ਸੈਰ ਅਲੀ ਨੇ ਹਰਮਿੰਦਰ ਕੌਰ ਨੂੰ ਨਹੀਂ ਸੀ ਦੱਸਿਆ। ਅਸਲ ਸੱਚ ਇਹ ਸੀਗਾ ਵੀ ਜਦੋਂ ਇਹ ਸੈਰ ਅਲੀ ਪਾਕਿਸਤਾਨ ਦੇ ਵਿੱਚ ਰਹਿੰਦਾ ਸੀਗਾ, ਛੋਟੀ ਉਮਰ ਦੇ ਵਿੱਚ ਇਹਦਾ ਕਿਸੇ ਰਿਸ਼ਤੇਦਾਰ ਦੀ ਕੁੜੀ ਨਾਲ ਮੰਗਣਾ ਹੋ ਚੁੱਕਿਆ ਸੀਗਾ ਤੇ ਸੈਰ ਅਲੀ ਨੂੰ ਉਸ ਕੁੜੀ ਨਾਲ ਵਿਆਹ 101% ਕਰਾਉਣਾ ਹੀ ਪੈਣਾ ਸੀਗਾ। ਚਲੋ ਜੀ, ਜਿਹੜੀ ਹਰਮਿੰਦਰ ਕੌਰ ਹੁੰਦੀ ਹੈ, ਜਦੋਂ ਇਹ ਸੈਰ ਅਲੀ ਦੇ ਮੂੰਹ ਚੋਂ ਇਹ ਗੱਲ ਸੁਣਦੀ ਆ ਵੀ ਧਰਮ ਤੇਰਾ ਹੋਰ ਆ, ਮੇਰਾ ਹੋਰ ਆ, ਤਾਂ ਹਰਮਿੰਦਰ ਕੌਰ ਕੀ ਕਹਿੰਦੀ ਵੀ ਮੈਂ ਧਰਮ ਬਦਲ ਲੈਂਦੀ ਆ, ਮੈਂ ਇਸਲਾਮ ਨੂੰ ਕਬੂਲ ਕਰ ਲੈਂਦੀ ਆ। ਫਿਰ ਇਹਨੇ ਸਿੱਖ ਧਰਮ ਨੂੰ ਛੱਡਤਾ ਤੇ ਇਸਲਾਮ ਨੂੰ ਕਬੂਲ ਕਰ ਲਿਆ, ਕੁਰਾਨ ਸ਼ਰੀਫ ਨੂੰ ਪੜ੍ਹਨਾ ਸ਼ੁਰੂ ਕਰਤਾ, ਹਲਾਲ ਖਾਣਾ ਸ਼ੁਰੂ ਕਰਤਾ। ਸਮਾਂ ਆਉਂਦਾ ਫਿਰ 2007 ਦਾ। 2007 ਦੇ ਵਿੱਚ ਜਿਹੜਾ ਸੈਰ ਅਲੀ ਹੁੰਦਾ, ਉਹ ਹਰਮਿੰਦਰ ਕੌਰ ਨੂੰ ਇੱਕ ਝੂਠ ਮਾਰਦਾ ਹੈ ਕਿ ਮੈਨੂੰ ਬਿਜ਼ਨਸ ਦੇ ਤੌਰ ਤੇ ਸਾਊਦੀ ਅਰਬ ਇੱਕ ਮਹੀਨੇ ਲਈ ਜਾਣਾ ਪਊਗਾ।
ਹਰਮਿੰਦਰ ਕੌਰ ਕਹਿੰਦੀ ਵੀ ਕੋਈ ਗੱਲ ਨਹੀਂ, ਤੂੰ ਜਾ ਸਕਦਾ। ਪਰ ਜਿਹੜਾ ਇਹ ਸੈਰ ਅਲੀ ਹੁੰਦਾ, ਇਹ ਸਾਊਦੀ ਅਰਬ ਨਹੀਂ ਜਾਂਦਾ, ਇਹ ਸਿੱਧਾ ਪਾਕਿਸਤਾਨ ਆਉਂਦਾ ਤੇ ਪਾਕਿਸਤਾਨ ਆ ਕੇ ਆਪਦੀ ਮੰਗੇਤਰ ਨਾਲ ਵਿਆਹ ਕਰਾਉਂਦਾ, ਜਿਹਦਾ ਨਾਮ ਹੁੰਦਾ ਸਨਾ। ਇੱਕ ਮਹੀਨਾ ਪਾਕਿਸਤਾਨ ਰਹਿੰਦਾ, ਉਸ ਤੋਂ ਬਾਅਦ ਇਹ ਫਿਰ ਵਾਪਸ ਇੰਗਲੈਂਡ ਚਲਾ ਜਾਂਦਾ। ਫਿਰ ਇਹ ਇੰਗਲੈਂਡ ਜਾ ਕੇ ਹਰਮਿੰਦਰ ਕੌਰ ਨੂੰ ਸਾਰਾ ਕੁਝ ਸੱਚ ਦੱਸ ਦਿੰਦਾ। ਇਹ ਸੱਚ ਤਾਂ ਵੀ ਦੱਸਦਾ ਵੀ ਸ਼ਾਇਦ ਇੰਨਾ ਕੁਝ ਸੁਣ ਕੇ ਹਰਮਿੰਦਰ ਕੌਰ ਮੇਰਾ ਖਹਿੜਾ ਛੱਡ ਜਾਊਗੀ। ਪਰ ਹਰਮਿੰਦਰ ਕੌਰ ਫਿਰ ਵੀ ਸੈਰ ਅਲੀ ਦਾ ਖਹਿੜਾ ਨਹੀਂ ਛੱਡਦੀ, ਕਹਿੰਦੀ ਕੋਈ ਗੱਲ ਨਹੀਂ। ਉਹਦੇ ਦਿਲ 'ਚ ਇਹ ਸੀਗਾ ਵੀ ਸ਼ਾਇਦ ਇਹਦੀ ਘਰ ਵਾਲੀ ਕਿਤੇ ਕਦੋਂ ਵੀਜ਼ਾ ਲੱਗੇ, ਕਦੋਂ ਇੰਗਲੈਂਡ ਆਵੇ, ਕਦੋਂ ਨਾ ਆਵੇ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ 7-8 ਮਹੀਨਿਆਂ ਬਾਅਦ ਹੀ ਸੈਰ ਅਲੀ ਵੀਜ਼ਾ ਲਵਾ ਕੇ ਆਪਦੀ ਘਰ ਵਾਲੀ ਨੂੰ, ਸਨਾ ਨੂੰ ਇੰਗਲੈਂਡ ਲੈ ਜਾਂਦਾ। ਇੰਗਲੈਂਡ ਜਾ ਕੇ ਆਪਦੇ ਘਰ 'ਚ ਰੱਖ ਲੈਂਦਾ, ਪਰ ਉਧਰ ਹਰਮਿੰਦਰ ਕੌਰ ਨੂੰ ਮਿਲਦਾ ਜੁਲਦਾ ਰਹਿੰਦਾ। ਜਿਹਨੂੰ ਹੁਣ ਬਾਹਰ ਮੂੰਹ ਮਾਰਨ ਦੀ ਇੰਨੀ ਆਦਤ ਹੋਵੇ, ਉਹ ਘਰ ਵਾਲੀ ਤੇ ਕਿੱਥੇ ਟਿਕਦਾ। ਪਰ ਜਿਹੜੀ ਘਰ ਵਾਲੀ ਸੀਗੀ, ਉਹ ਇੱਕ ਪੇਂਡੂ ਕੁੜੀ ਸੀ, ਦੇਸੀ ਕੁੜੀ ਸੀ, ਕੋਈ ਬਾਹਲੀ ਪੜ੍ਹੀ ਲਿਖੀ ਨਹੀਂ ਸੀ, ਕੋਈ ਬਾਹਲੀ ਚੁਸਤ ਚਲਾਕ ਨਹੀਂ ਸੀਗੀ। ਹੁਣ ਜਦੋਂ ਸੈਰ ਅਲੀ ਰਾਤ ਨੂੰ ਸਨਾ ਦੇ ਕੋਲ ਹੁੰਦਾ ਸੀ, ਉਦੋਂ ਵੀ ਜਿਹੜੀ ਹਰਮਿੰਦਰ ਕੌਰ ਹੁੰਦੀ ਸੀ, ਉਹ ਘੰਟਾ ਘੰਟਾ ਫੋਨ ਤੇ ਸੈਰ ਅਲੀ ਨਾਲ ਗੱਲਾਂ ਕਰਦੀ ਸੀ, ਕਿਉਂਕਿ ਉਹਦੇ ਅੰਦਰ ਜੈਲਸੀ ਪੈਦਾ ਹੋ ਚੁੱਕੀ ਸੀਗੀ। ਹਰਮਿੰਦਰ ਕੌਰ ਡੇਲੀ ਸੈਰ ਅਲੀ ਨੂੰ ਪੁੱਛਿਆ ਕਰੇ ਰਾਤ ਨੂੰ ਵੀ ਤੂੰ ਉਹਦੀ ਘਰ ਨੂੰ ਹੱਥ ਤਾਂ ਨਹੀਂ ਲਾਇਆ, ਕੁਛ ਨਾ ਕੀਤਾ, ਤੈਨੂੰ ਰਿਲੇਸ਼ਨ ਤਾਂ ਨਹੀਂ ਬਣਾਏ, ਜੀ ਤਾਂ ਨਹੀਂ ਕੀਤਾ, ਉਹ ਤਾਂ ਨਹੀਂ ਕੀਤਾ। ਇਸ ਤਰ੍ਹਾਂ ਕਰਦੇ ਕਰਦੇ ਸਮਾਂ ਲੰਘਦਾ। ਫਿਰ ਜਿਹੜੀ ਹਰਮਿੰਦਰ ਕੌਰ ਹੁੰਦੀ ਆ, ਉਹ ਇਸ ਗੱਲ ਤੇ ਵੀ ਰਾਜ਼ੀ ਹੋ ਜਾਂਦੀ ਵੀ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਦੂਜਾ ਵਿਆਹ ਕਰਾ ਲਾ। ਠੀਕ ਹੈ, ਤੂੰ ਸਨਾ ਨਾਲ ਵਿਆਹ ਕਰਾ ਲਿਆ, ਤੇਰੀ ਇੰਗੇਜਮੈਂਟ ਪਹਿਲਾਂ ਦੀ ਹੋਈ ਸੀ, ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਦੂਜਾ ਵਿਆਹ ਕਰਾ ਲਾ, ਮੈਨੂੰ ਕੋਈ ਇਤਰਾਜ਼ ਨਹੀਂ ਤੇਰੀ ਪਹਿਲੀ ਘਰ ਵਾਲੀ ਤੋਂ। ਚਲੋ ਜੀ, ਉਸ ਤੋਂ ਬਾਅਦ ਇਹ 6 ਮਹੀਨੇ ਵਾਲੀ ਇੱਕ ਕੰਟਰੈਕਟ ਮੈਰਿਜ ਕਰਾ ਲੈਂਦੇ ਆ। ਉਸ ਕੰਟਰੈਕਟ ਮੈਰਿਜ ਦੇ ਦੌਰਾਨ ਹੀ ਜਿਹੜੀ ਸੈਰ ਅਲੀ ਦੀ ਘਰ ਵਾਲੀ ਸਨਾ ਹੁੰਦੀ ਆ, ਉਹ ਪ੍ਰੈਗਨੈਂਟ ਹੋ ਜਾਂਦੀ ਆ। ਓਨੇ ਟਾਈਮ ਜਿਹੜੀ ਕੰਟਰੈਕਟ ਮੈਰਿਜ ਹੁੰਦੀ ਆ, ਉਹਦੀ ਲਾਸਟ ਡੇਟ ਆ ਜਾਂਦੀ ਆ। ਲਾਸਟ ਡੇਟ ਤੋਂ 3-4 ਦਿਨ ਪਹਿਲਾਂ ਜਿਹੜਾ ਸੈਰ ਅਲੀ ਹੁੰਦਾ, ਉਹ ਹਰਮਿੰਦਰ ਕੌਰ ਨੂੰ ਦੱਸ ਦਿੰਦਾ ਕਿ ਮੇਰੀ ਘਰ ਵਾਲੀ 11 ਹਫ਼ਤਿਆਂ ਦੀ ਪ੍ਰੈਗਨੈਂਟ ਹੋ ਚੁੱਕੀ ਹੈ। ਤਾਂ ਹਰਮਿੰਦਰ ਕੌਰ ਕਹਿੰਦੀ, ਮੈਂ ਤੇਰੀ ਘਰ ਨੂੰ ਮਿਲਣਾ ਚਾਹੁੰਦੀ ਆ। ਤਾਂ ਜਿਹੜਾ ਸੈਰ ਅਲੀ ਹੁੰਦਾ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਮਿਲ ਸਕਦੀ ਹੈ, ਤੂੰ ਸਾਡੇ ਘਰੇ ਜਾ ਸਕਦੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ। ਹੁਣ ਜਿਸ ਦਿਨ ਹਰਮਿੰਦਰ ਕੌਰ ਨੇ ਸਨਾ ਨੂੰ ਮਿਲਣ ਲਈ ਆਉਣਾ ਹੁੰਦਾ, ਤਾਂ ਉਸ ਦਿਨ ਕੀ ਹੁੰਦਾ ਕਿ ਜਿਹੜੇ ਕਮਰੇ ਵਿੱਚ ਸਨਾ ਰਹਿੰਦੀ ਹੁੰਦੀ, ਉਹਦੇ ਦੋ ਦਰਵਾਜ਼ੇ ਹੁੰਦੇ ਆ। ਇੱਕ ਦਰਵਾਜ਼ਾ ਅੰਦਰੋਂ ਲੌਕ ਹੁੰਦਾ, ਇੱਕ ਬਾਹਰੋਂ ਲੌਕ ਹੁੰਦਾ। ਜਿਹੜਾ ਬਾਹਰੋਂ ਲੌਕ ਹੁੰਦਾ, ਉਹਦੀ ਚਾਬੀ ਹੁੰਦੀ ਆ ਸੈਰ ਅਲੀ ਕੋਲ। ਚਲੋ ਜੀ, ਹਰਮਿੰਦਰ ਕੌਰ ਘਰੇ ਜਾਂਦੀ ਆ, ਜਿਹੜਾ ਦਰਵਾਜ਼ਾ ਅੰਦਰੋਂ ਲੌਕ ਹੁੰਦਾ, ਉਹ ਸਨਾ ਖੋਲ੍ਹ ਦਿੰਦੀ ਆ। ਹਰਮਿੰਦਰ ਕੌਰ ਅੰਦਰ ਦਾਖਲ ਹੋ ਜਾਂਦੀ ਆ, ਅੱਧਾ ਘੰਟਾ ਉਹਦੇ ਕੋਲ ਬਹਿੰਦੀ ਹੈ, ਗੱਲਾਂ ਬਾਤਾਂ ਕਰਦੀ ਆ, ਪਰ ਉਹਨੂੰ ਸਾਰਾ ਕੁਝ ਦੱਸ ਦਿੰਦੀ ਹੈ ਕਿ ਹਾਂ, ਮੇਰੇ ਸਬੰਧ ਤੇਰੇ ਘਰ ਵਾਲੇ ਨਾਲ ਹੈਗੇ ਆ, ਇੰਨੇ ਸਾਲਾਂ ਤੋਂ ਅਸੀਂ ਰਿਲੇਸ਼ਨ ਦੇ ਵਿੱਚ ਆ। ਅੱਧੇ ਘੰਟੇ ਬਾਅਦ ਮਿਲਣ ਤੋਂ ਬਾਅਦ ਹਰਮਿੰਦਰ ਕੌਰ ਵਾਪਸ ਚਲੀ ਜਾਂਦੀ ਹੈ। ਓਨੇ ਟਾਈਮ ਨੂੰ ਜੁੰਮੇ ਦੀ ਨਮਾਜ਼ ਪੜ੍ਹਨ ਤੋਂ ਬਾਅਦ ਜਿਹੜਾ ਸੈਰ ਅਲੀ ਹੁੰਦਾ, ਉਹ ਘਰੇ ਆ ਜਾਂਦਾ। ਘਰੇ ਆਉਂਦਿਆਂ ਸਾਰ ਹੀ ਉਹ ਪੁਲਿਸ ਨੂੰ ਫੋਨ ਕਰਦਾ ਕਿ ਮੇਰੀ ਘਰ ਵਾਲੀ ਦਾ ਮਰਡਰ ਹੋ ਚੁੱਕਿਆ। ਪੁਲਿਸ ਆ ਜਾਂਦੀ ਆ, ਪੁਲਿਸ ਲਾਸ਼ ਨੂੰ ਦੇਖਦੀ ਹੈ, ਲਾਸ਼ ਖੂਨ ਨਾਲ ਲੱਥ-ਪੱਥ ਹੁੰਦੀ ਆ। ਫਿਰ ਸੈਰ ਅਲੀ ਨੂੰ ਪੁੱਛਿਆ ਜਾਂਦਾ ਵੀ ਤੈਨੂੰ ਕਿਹਦੇ ਤੇ ਸ਼ੱਕ? ਉਹ ਕਹਿੰਦਾ ਮੈਨੂੰ ਕਿਸੇ ਤੇ ਸ਼ੱਕ ਨਹੀਂਗਾ, ਵੀ ਮੇਰੀ ਇੱਕ ਸਹੇਲੀ ਹੈਗੀ ਆ, ਵੀ ਉਹ ਘਰੇ ਮਿਲਣ ਲਈ ਆਈ ਸੀਗੀ। ਚਲੋ ਜੀ, ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਆ, ਉਹਦੇ ਵਿੱਚੋਂ ਸਹੇਲੀ ਹਰਮਿੰਦਰ ਕੌਰ ਦਿਸ ਪੈਂਦੀ ਆ ਵੀ ਹਾਂ, ਇਹ ਅੰਦਰ ਆਈ ਸੀ, ਅੱਧੇ ਘੰਟੇ ਬਾਅਦ ਵਾਪਸ ਚਲੀ ਗਈ। ਉਸ ਤੋਂ ਬਾਅਦ ਪੁਲਿਸ ਹਰਮਿੰਦਰ ਕੌਰ ਨੂੰ ਚੱਕ ਲਿਆਉਂਦੀ ਆ। ਫਿਰ ਹਰਮਿੰਦਰ ਕੌਰ ਨੂੰ ਪੁੱਛਿਆ ਜਾਂਦਾ ਵੀ ਹਾਂ ਵੀ ਤੂੰ ਕਤਲ ਕੀਤਾ? ਉਹ ਕਹਿੰਦੀ ਨਹੀਂ, ਮੈਂ ਕਤਲ ਨਹੀਂ ਕੀਤਾ, ਵੀ ਮੈਂ ਘਰੇ ਗਈ ਸੀ, ਮੈਂ ਮਿਲ ਜੁਲ ਕੇ ਵਾਪਸ ਆ ਗਈ, ਪਰ ਮੈਂ ਸਾਰਾ ਕੁਝ ਦੱਸ ਕੇ ਆਈ ਸੀ ਵੀ ਹਾਂ, ਤੇਰਾ ਘਰ ਵਾਲਾ ਮੇਰੇ ਨਾਲ ਰਿਲੇਸ਼ਨ ਦੇ ਵਿੱਚ ਆ, ਤੇ ਇਸ ਤੋਂ ਇਲਾਵਾ ਸਾਡੇ ਵਿੱਚ ਕੁਝ ਨਹੀਂ ਹੋਇਆ। ਫਿਰ ਇਹਨਾਂ ਦੇ ਜਿਹੜੇ ਰਿਲੇਸ਼ਨ ਸੀ 2-3 ਸਾਲਾਂ ਤੋਂ, ਉਸ ਰਿਲੇਸ਼ਨਾਂ ਬਾਰੇ ਇਨਕੁਆਇਰੀ ਹੁੰਦੀ ਹੈ।
ਕਰਦਿਆਂ ਕਰਾਉਂਦਿਆਂ ਪੁਲਿਸ ਚੱਕ ਕੇ ਹਰਮਿੰਦਰ ਕੌਰ ਤੇ ਮੁਕੱਦਮਾ ਦਰਜ ਕਰ ਦਿੰਦੀ ਹੈ ਵੀ ਹਾਂ, ਇਹੀ ਕਾਤਲ ਆ। ਪਰ ਹਰਮਿੰਦਰ ਕੌਰ ਚੀਕ ਚੀਕ ਕੇ ਕਹਿੰਦੀ ਹੈ ਵੀ ਮੈਂ ਕਤਲ ਨਹੀਂ ਕੀਤਾ, ਮੈਂ ਕਤਲ ਨਹੀਂ ਕੀਤਾ। ਪਰ ਪੁਲਿਸ ਨੇ ਦੂਜਾ ਪੱਖ ਬਿਲਕੁਲ ਨਹੀਂ ਖੰਗਾਲਿਆ। ਜਿਹੜਾ ਸੈਰ ਅਲੀ ਸੀਗਾ, ਉਹਦੀ ਕੋਈ ਪੁੱਛ ਪੜਤਾਲ ਨਹੀਂ ਹੋਈ, ਉਹਦੇ ਕੋਈ ਫੋਨ ਦੀਆਂ ਕਾਲ ਡਿਟੇਲਾਂ ਨਹੀਂ ਕਢਾਈਆਂ ਗਈਆਂ, ਉਹਨੂੰ ਇੱਕ ਵਾਰੀ ਵੀ ਥਾਣੇ ਲਿਆ ਕੇ ਉਹਦੇ ਬਿਆਨ ਨਹੀਂ ਲਏ ਗਏ। ਸਿਰਫ ਸੀਸੀਟੀਵੀ ਕੈਮਰੇ 'ਚ ਫੋਟੋਜ਼ ਦੇਖ ਲਈਆਂ ਕੁੜੀ ਦੀਆਂ, ਹਰਮਿੰਦਰ ਕੌਰ ਦੀਆਂ, ਇਹਦੇ ਸੈਰ ਅਲੀ ਨਾਲ ਰਿਲੇਸ਼ਨ ਸੀ 2-3 ਸਾਲਾਂ ਤੋਂ, ਇਹ ਚੀਜ਼ ਦੇਖ ਲਈ। ਇਹਨਾਂ ਦੋ ਚੀਜ਼ਾਂ ਦੇ ਬਿਹਾਫ ਤੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਕਾਤਲ ਬਣਾ ਕੇ ਤੇ ਉਹਨੂੰ 14 ਸਾਲ ਦੀ ਸਜ਼ਾ ਦੇ ਦਿੱਤੀ ਗਈ। ਫਿਰ ਹਰਮਿੰਦਰ ਕੌਰ ਦੇ ਮਾਂ-ਪਿਓ ਨੇ ਵੀ ਸਟੈਂਡ ਲਿਆ, ਉਹਨਾਂ ਨੇ ਆਪਦਾ ਵਕੀਲ ਕੀਤਾ, ਹੋਰ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਉਹਨਾਂ ਨੇ ਵੀ ਕੋਰਟ ਦੇ ਵਿੱਚ ਬਹੁਤ ਵਾਰ ਇਸ ਚੀਜ਼ ਨੂੰ ਲੈ ਕੇ ਕਿਹਾ ਵੀ ਜਿਹੜੀ ਹਰਮਿੰਦਰ ਕੌਰ ਆ ਵੀ ਇਹ ਕਾਤਲ ਨਹੀਂ ਹੈਗੀ, ਕਿਉਂਕਿ 42 ਵਾਰ ਸਨਾ ਦੇ ਪੇਟ ਦੇ ਵਿੱਚ, ਉਹਦੀ ਛਾਤੀ ਵਿੱਚ ਕਾਚੂ ਵੱਜੇ ਆ। 42 ਵਾਰ ਕਾਚੂ ਮਾਰਨ ਤੋਂ ਬਾਅਦ ਇੱਕ ਵੀ ਖੂਨ ਦਾ ਕਤਰਾ ਹਰਮਿੰਦਰ ਕੌਰ ਦੇ ਕੱਪੜਿਆਂ ਤੇ ਕਿਉਂ ਨਹੀਂ ਲੱਗਾ? ਦਰਵਾਜ਼ਾ ਅੰਦਰੋਂ ਵੀ ਲੌਕ ਆ, ਬਾਹਰੋਂ ਵੀ ਲੌਕ ਆ, ਤੇ ਜੇ ਇਹ ਕਤਲ ਕਰਕੇ ਆਈ ਸੀ, ਫਿਰ ਦਰਵਾਜ਼ਾ ਅੰਦਰੋਂ ਦੁਬਾਰਾ ਲੌਕ ਕਿਵੇਂ ਹੋ ਸਕਦਾ? ਜਿਹੜੀ ਬਾਰੀ ਦੀ ਤੁਸੀਂ ਗੱਲ ਕਰਦੇ ਹੋ ਵੀ ਸ਼ਾਇਦ ਇਹ ਬਾਰੀ ਚੋਂ ਲੰਘ ਕੇ, ਉਹ ਬਾਰੀ ਤਾਂ ਇੰਨੀ ਕੁ ਛੋਟੀ ਹੈ ਵੀ ਉਹਦੇ ਵਿੱਚੋਂ ਤਾਂ ਕੋਈ ਬਿੱਲੀ ਤਾਂ ਲੰਘ ਸਕਦੀ, ਪਰ ਕੋਈ ਇਨਸਾਨ ਨਹੀਂ ਲੰਘ ਸਕਦਾ। ਪਰ ਫਿਰ ਵੀ ਇੰਗਲੈਂਡ ਦੇ ਕਾਨੂੰਨ ਨੇ ਉਸ ਤੇ ਕੋਈ ਬਾਹਲੀ ਜਾਂਚ ਪੜਤਾਲ ਨਹੀਂ ਕੀਤੀ, ਸਿੱਧੀ ਚੱਕ ਕੇ 14 ਸਾਲ ਦੀ ਸਜ਼ਾ ਦੇ ਦਿੱਤੀ ਹਰਮਿੰਦਰ ਕੌਰ ਨੂੰ। ਪਰ ਜਿਹੜੀਆਂ ਇਹ ਗੱਲਾਂ ਸੀਗੀਆਂ ਸੈਰ ਅਲੀ ਦੀਆਂ, ਜਿਵੇਂ ਉਹਨੇ ਕਿਹਾ ਵੀ ਹਾਂ, ਤੂੰ ਮੇਰੇ ਘਰ ਨੂੰ ਘਰੇ ਜਾ ਕੇ ਮਿਲ ਸਕਦੀ ਆ, ਸੈਰ ਅਲੀ ਜਾਣ ਜਾਣ ਕੇ ਦੱਸਦਾ ਸੀਗਾ ਉਹਨੂੰ ਵੀ ਹਾਂ, ਉਹ 11 ਹਫ਼ਤੇ ਦੀ ਪ੍ਰੈਗਨੈਂਟ ਆ। ਯਾਨੀ ਕਿ ਜਿਹੜਾ ਸੈਰ ਅਲੀ ਸੀ ਇੱਕ ਹਿਸਾਬ ਦਾ ਉਹਨੂੰ ਉਕਸਾਉਂਦਾ ਸੀ ਘਰੇ ਜਾਣ ਲਈ ਵੀ ਸਾਡੇ ਘਰੇ ਜਾਵੇ। ਉਸ ਤੋਂ ਬਾਅਦ ਜਿਹੜਾ ਕੇਸ ਚੱਲ ਰਿਹਾ ਹੁੰਦਾ, ਉਸ ਕੇਸ ਚੱਲਦਿਆਂ ਦੇ ਦੌਰਾਨ ਜਿਹੜਾ ਸੈਰ ਅਲੀ ਹੁੰਦਾ, ਉਹ ਲੰਡਨ ਛੱਡ ਕੇ ਕਿਤੇ ਹੋਰ ਸ਼ਹਿਰ 'ਚ ਵਸ ਜਾਂਦਾ ਜਾ ਕੇ। ਪਰ ਹਰਮਿੰਦਰ ਕੌਰ ਨੂੰ ਇਸ਼ਕ ਦੀ ਸਜ਼ਾ 14 ਸਾਲ ਕੱਟਣੀ ਪਈ। ਹਰਮਿੰਦਰ ਕੌਰ ਅੱਜ ਵੀ ਚੀਕ ਚੀਕ ਕੇ ਕਹਿੰਦੀ ਹੈ ਕਿ ਮੈਂ ਉਹ ਕਤਲ ਨਹੀਂ ਸੀ ਕੀਤਾ, ਮੈਂ ਜਦੋਂ ਉਹਨੂੰ ਮਿਲ ਕੇ ਹੀ ਸਨਾ ਬਿਲਕੁਲ ਤੰਦਰੁਸਤ ਸੀ, ਨਵੀਂ ਨਰੋਈ ਸੀਗੀ। ਪਰ ਜਿਹੜੇ ਇਸ ਕਤਲ ਦਾ ਸ਼ੱਕ ਜਾਂਦਾ, ਉਹ 100% ਸ਼ੱਕ ਜਾਂਦਾ ਸੈਰ ਅਲੀ ਤੇ। ਪਰ ਸੈਰ ਅਲੀ ਨੂੰ ਪੁਲਿਸ ਨੇ ਕਿਉਂ ਨਹੀਂ ਫੜਿਆ, ਉਹਦੀ ਪੁੱਛ ਪੜਤਾਲ ਕਿਉਂ ਨਹੀਂ ਹੋਈ, ਇਹ ਹੁਣ ਰੱਬ ਜਾਣਦਾ। ਤੇ ਸਾਡੀ ਇਹ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ, ਕਿਉਂਕਿ ਇੰਗਲੈਂਡ ਦੇ ਵਿੱਚ ਅੱਜ ਵੀ ਬਹੁਤ ਸਾਰੀ ਪੰਜਾਬੀ ਕੁੜੀਆਂ ਮੁਸਲਮਾਨਾਂ ਦੇ ਮੁੰਡਿਆਂ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਨੇ, ਉਹਨਾਂ ਦੇ ਇਸ਼ਕ 'ਚ ਅੰਨ੍ਹੀਆਂ ਹੋਈਆਂ ਫਿਰਦੀਆਂ ਨੇ। ਸ਼ਾਇਦ ਆਹ ਵੀਡੀਓ ਦੇਖ ਕੇ ਕਿਸੇ ਨੂੰ ਭੋਰਾ ਅਕਲ ਆ ਜੇ, ਮੱਤ ਆ ਜੇ ਵੀ ਆਹ ਕੁਝ ਵੀ ਹੋ ਜਾਂਦਾ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।